ਕਾਇਮ ਦਾਇਮ ਸਦਾ ਪਾਤਸਾਹੀ।
ਭਗਤ ਜੀ, ਇਹ ਕਿੰਨਾ ਕੁ ਚਿਰ ਇਸ ਆਨੰਦ ਵਿੱਚ ਤੁਸੀਂ ਰਹਿ ਸਕਦੇ ਹੋ? ਕਿਉਂਕਿ ਜਿਵੇਂ ਬਾਦਸ਼ਾਹਾਂ ਨੂੰ ਸੁੱਖ ਹੁੰਦਾ ਹੈ, ਉਹ ਬਾਦਸ਼ਾਹੀ ਦਾ ਸੁੱਖ ਮਾਣਦੇ ਨੇ। ਭਗਤ ਜੀ ਕਹਿੰਦੇ ਨਹੀਂ, ਤੁਹਾਨੂੰ ਭੁਲੇਖਾ ਹੈ, ਇੱਥੇ ਬਾਦਸ਼ਾਹੀ ਨਹੀਂ, ਬਾਦ ਨਾਮ ਤਾਂ ਝਗੜੇ ਦਾ ਹੈ ਤੇ ਉਹ ਤਾਂ ਝਗੜਿਆਂ ਦੇ ਰਾਜੇ ਨੇ। ਇੱਥੇ ਝਗੜਾ ਹੋ ਗਿਆ, ਇਸ ਪ੍ਰਾਂਤ ਵਿੱਚ ਝਗੜਾ ਹੋ ਗਿਆ, ਆਪਸੀ ਭਾਈਚਾਰੇ 'ਚ ਝਗੜਾ ਹੋ ਗਿਆ। ਇੱਥੇ ਭਾਈ ਬਾਦਸ਼ਾਹੀ ਕਾਇਮ ਰੱਖਣ ਲਈ ਝਗੜੇ ਕਰਨੇ ਪੈਂਦੇ ਨੇ, ਬਾਦਸ਼ਾਹੀ ਪ੍ਰਾਪਤ ਕਰਨ ਲਈ ਝਗੜੇ ਪ੍ਰਾਪਤ ਕਰਨੇ ਪੈਂਦੇ ਨੇ, ਖੁਸ਼ੀਆਂ ਬਾਦਸ਼ਾਹੀਆਂ ਪ੍ਰਾਪਤ ਕਰਨ ਲਈਆਂ ਧਰਮ ਨਾਲ ਹੀ ਟੱਕਰ ਲੈ ਲੈਂਦੇ ਨੇ। ਸਾਧ ਸੰਗਤ ਜੀ, ਅੱਜ SikhPanth ਦਾ ਕੀ ਹੋ ਰਿਹਾ, ਕਿੱਧਰ ਨੂੰ ਜਾ ਰਹੇ ਅਸੀਂ? ਏਡੇ ਵੱਡੇ ਸਾਨੂੰ ਮਹਾਰਾਜ ਨੇ ਅਸੂਲ ਦਿੱਤੇ ਨੇ, ਏਡੀਆਂ ਸ਼ਾਨਦਾਰ ਰਵਾਇਤਾਂ ਦਿੱਤੀਆਂ ਨੇ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਏਡੀ ਬਹੁਤ ਵੱਡੀ ਸਾਨੂੰ ਸ਼ਕਤੀ ਦਿੱਤੀ ਹੈ। ਦੁਨੀਆ ਦੇ ਤਖਤ ਨੇ, ਜਿਹੜੇ ਤਖਤਾਂ ਦੇ ਉੱਪਰੋਂ ਕਈ ਵਾਰ ਝੂਠੇ ਆਦੇਸ਼ ਹੋ ਜਾਂਦੇ ਨੇ, ਝੂਠੇ ਫਰਮਾਨ ਹੋ ਜਾਂਦੇ ਨੇ, ਕਿਉਂਕਿ ਉਹ ਦੁਨਿਆਵੀ ਤਖਤ ਨੇ, ਉੱਥੋਂ ਝੂਠੇ ਫਰਮਾਨ ਵੀ ਹੋ ਜਾਂਦੇ ਨੇ, ਜਿਹੜੇ ਕਈ ਵਾਰ ਆਮ ਜਨਤਾ ਲਈ ਦੁੱਖ ਦਾ ਕਾਰਨ ਬਣ ਜਾਂਦੇ ਨੇ। ਪਰ ਸਾਨੂੰ ਤੇ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਸੱਚੇ ਤਖਤ ਦਿੱਤੇ ਨੇ, ਇੱਕ ਨਹੀਂ ਪੰਜ ਤਖਤ ਦਿੱਤੇ ਹੋਏ ਨੇ। ਸੋ ਉਹਨਾਂ ਦੇ ਵਿੱਚੋਂ ਸਾਰਾ ਸਿੱਖ ਜਗਤ ਆਮ ਕਰਕੇ ਇਸ ਗੱਲ ਨੂੰ ਸਵੀਕਾਰ ਕਰਦਾ ਹੈ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਜੋ ਵੀ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੋਵੇਗਾ ਉਸ ਨੂੰ ਸਿਰ ਮੱਥੇ ਤੇ ਮੰਨਦੇ ਹਾਂ। ਸਾਧ ਸੰਗਤ ਜੀ, ਜੇ ਕੋਈ ਸਿੱਖੀ ਦੇ ਘਰ ਵਿੱਚ ਰਹਿੰਦਿਆਂ ਹੋਇਆਂ, ਸਿੱਖੀ ਸਰੂਪ ਵਿੱਚ ਰਹਿੰਦਿਆਂ ਹੋਇਆਂ ਕੋਈ ਐਸਾ ਗੁਨਾਹ ਕਰਕੇ ਤੇ ਉਸ ਅਕਾਲ ਤਖਤ ਸਾਹਿਬ ਤੋਂ ਆਕੀ ਹੋ ਜਾਵੇ, ਜਿਹੜਾ ਉਸ ਨੂੰ ਇਹ ਮਨਾਉਣਾ ਚਾਹਵੇ ਕਿ ਭਾਈ ਤੂੰ ਗਲਤ ਰਸਤੇ ਤੇ ਪੈ ਗਿਆ ਹੈ, ਤੈਨੂੰ ਇਹਨਾਂ ਗਲਤੀਆਂ ਦੇ ਕਾਰਨ ਸਜ਼ਾ ਮਿਲੇਗੀ ਤੇ ਤੈਨੂੰ ਅਸਲੀ ਘਰ ਦੇ ਵਿੱਚ, ਸਿੱਖੀ ਦੇ ਘਰ ਦੇ ਵਿੱਚ ਹੀ ਸ਼ਾਮਲ ਰੱਖਿਆ ਜਾਵੇਗਾ, ਬਾਹਰ ਨਹੀਂ ਜਾਣ ਦਿੱਤਾ ਜਾਵੇਗਾ। ਕਿਉਂਕਿ ਅਕਾਲ ਤਖਤ ਸਾਹਿਬ ਦੀ ਇਹ ਮਰਜ਼ਾਦਾ ਹੈ, ਇਹ ਦਇਆ ਦ੍ਰਿਸ਼ਟੀ ਹੈ ਛੇਵੇਂ ਪਾਤਸ਼ਾਹ ਦੀ। ਤੇ ਜੇ ਭਾਈ ਕੋਈ ਆਕੀ ਹੋ ਜਾਵੇ ਵੀ ਜਾਂ ਮੈਂ ਨਹੀਂ ਮੰਨਦਾ, ਤੂੰ ਵੀ ਮੇਰੇ ਵਰਗਾ ਬੰਦਾ ਹੀ ਹੈ ਨਾ ਜਿਹੜਾ ਮੈਨੂੰ ਹੁਕਮ ਦੇ ਰਿਹਾ, ਤੇ ਫੇਰ ਸਾਧ ਸੰਗਤ ਜੀ ਪਛਤਾਵੇ ਦੇ ਵਿੱਚ ਹੀ ਉਨੀ ਜ਼ਿੰਦਗੀ ਬੀਤਦੀ ਹੈ ਜਿੰਨੀ ਜ਼ਿੰਦਗੀ ਫਿਰ ਉਸ ਤਖਤ ਸਾਹਿਬ ਦੇ ਜੋ ਸਦੀਵੀ ਤਖਤ ਹੈ, ਸਾਧ ਸੰਗਤ, ਇਸ ਤਖਤ ਨਾਲ ਟੱਕਰ ਲੈਣ ਵਾਲੇ ਐਸੇ ਦੁਨੀਆ ਦੀਆਂ ਸ਼ਕਤੀਆਂ ਆਈਆਂ, ਪਰ ਜਿਹੜੇ ਟੱਕਰ ਲੈਣ ਵਾਲੇ ਸੀ ਉਹ ਚਕਨਾਚੂਰ ਹੋ ਗਏ। ਦੁਨੀਆ ਤੋਂ ਉਹਨਾਂ ਦਾ ਨਾਮੋ ਨਿਸ਼ਾਨ ਮਿਟ ਗਿਆ, ਪਰ ਅਕਾਲ ਤਖਤ ਸਾਹਿਬ ਤਾਂ ਨਹੀਂ ਮਿਟਿਆ। ਬੇਸ਼ੱਕ ਇਸ ਤਖਤ ਸਾਹਿਬ ਦੇ ਉੱਪਰ ਬਣੀ ਬਿਲਡਿੰਗ ਨੂੰ ਕਈ ਵਾਰ ਢਾਹ ਢੇਰੀ ਕਰ ਦਿੱਤਾ ਗਿਆ, ਪਰ ਸਾਧ ਸੰਗਤ ਉਹ ਆਪ ਤਾਂ ਢਹਿ ਢੇਰੀ ਹੋ ਗਏ, ਉਹਨਾਂ ਦੀਆਂ ਜ਼ਿੰਦਗੀਆਂ ਬਰਬਾਦ ਹੋ ਗਈਆਂ, ਦੁਨੀਆ ਤੋਂ ਨਾਮ ਮਿਟ ਗਿਆ, ਪਰ ਸ੍ਰੀ ਅਕਾਲ ਤਖਤ ਸਾਹਿਬ ਤਾਂ ਹਮੇਸ਼ਾ ਵਾਸਤੇ ਚਮਕਦਾ ਰਹੇਗਾ। ਅਕਾਲ ਤਖਤ ਸਾਹਿਬ ਤੋਂ ਅਕਾਲ ਦੇ ਫਰਮਾਨ ਹੁੰਦੇ ਰਹਿਣਗੇ। ਜਿਹੜੇ ਉਸ ਫਰਮਾਨ ਨੂੰ ਸਵੀਕਾਰ ਕਰਨਗੇ ਉਹਦੇ ਤੇ ਅਕਾਲ ਤਖਤ ਸਾਹਿਬ ਦੀ ਬਖਸ਼ਿਸ਼ ਹੁੰਦੀ ਰਹੇਗੀ। ਹਮੇਸ਼ਾ ਵਾਸਤੇ ਬਖਸ਼ੰਦ ਸਤਿਗੁਰੂ ਨੇ। ਸਾਧ ਸੰਗਤ ਜੀ, ਇਹ ਸਤਿਗੁਰੂ ਪਾਤਸ਼ਾਹ ਨੇ ਸਾਨੂੰ ਆਦੇਸ਼ ਦਿੱਤਾ ਹੋਇਆ ਹੈ, ਸੰਦੇਸ਼ ਦਿੱਤਾ ਹੋਇਆ ਹੈ। ਪਰ ਪਿਛਲੇ ਕੁਝ ਮਹੀਨਿਆਂ ਤੋਂ ਅਸੀਂ ਜੋ ਕੁਝ ਵੇਖਦੇ ਹਾਂ, ਉਹ ਇੱਕ ਬਹੁਤ ਵੱਡੀ ਸਾਡੀ ਇਸ ਸੱਭਿਅਤਾ ਨੂੰ, ਸਾਡੇ ਇਸ ਸਿਧਾਂਤ ਨੂੰ, ਮਰਜ਼ਾਦਾ ਨੂੰ ਸੱਟ ਮਾਰਨ ਦੀ ਕੋਸ਼ਿਸ਼ ਹੋ ਰਹੀ ਹੈ। ਕਿਹਦੇ ਵੱਲੋਂ ਹੋ ਰਹੀ ਹੈ? ਜਿਹਦੇ ਜਿਹਦੇ ਕੋਲੋਂ ਆਪਣੇ ਗੁਨਾਹਾਂ ਕਰਕੇ, ਗਲਤੀਆਂ ਕਰਕੇ ਛੋਟੀ ਜਿਹੀ ਇੱਕ ਸਟੇਟ ਦੀ ਬਾਦਸ਼ਾਹੀ ਖੁੱਸ ਗਈ, ਕਿਉਂਕਿ SikhPanth ਇਸ ਗੱਲੋਂ ਨਿਰਾਸ਼ ਹੋ ਗਿਆ, ਗੁੱਸੇ 'ਚ ਹੋ ਗਿਆ, ਵਿਰੁੱਧ ਹੋ ਗਿਆ ਵੀ ਤੁਹਾਨੂੰ ਬਾਦਸ਼ਾਹੀ ਦਿੱਤੀ ਹੈ ਸਿੱਖੀ ਦੀ ਸੇਵਾ ਕਰਨ ਵਾਸਤੇ, ਪਰ ਤੁਸੀਂ SikhPanth ਦੀਆਂ ਰਵਾਇਤਾਂ ਦੇ ਉਲਟ ਚੱਲ ਪਏ, ਇਸ ਵਾਸਤੇ ਤੁਹਾਡੇ ਕੋਲੇ ਬਾਦਸ਼ਾਹੀ ਸੋਭਦੀ ਨਹੀਂ। ਉਹ ਵਾਪਸ ਲੈ ਲਈ। ਉਸ ਨੂੰ ਪ੍ਰਾਪਤ ਕਰਨ ਵਾਸਤੇ ਸਿੱਧਾ ਢੰਗ ਨਹੀਂ ਅਪਣਾਇਆ ਕਿ SikhPanth ਦੇ ਦਰ ਦਰਬਾਰ ਵਿੱਚ SikhPanth ਦੇ ਸਨਮੁਖ ਹੋ ਕੇ ਇਹ ਬੇਨਤੀਆਂ ਕਰਨ ਕਿ ਅਸੀਂ ਹਮੇਸ਼ਾ ਵਾਸਤੇ ਅੱਗੇ ਲਈ ਤਾਬਿਆਦਾਰ ਰਵਾਂਗੇ SikhPanth ਦੇ, ਜਿਵੇਂ ਮਹਾਰਾਜਾ ਰਣਜੀਤ ਸਿੰਘ ਨੇ ਕਿਹਾ ਸੀ ਕਿ ਉਹਦੀ ਰਹਿੰਦੀ ਉਮਰ ਤੱਕ ਉਹਦੀ ਬਾਦਸ਼ਾਹੀ ਕਾਇਮ ਰਹੀ ਸੀ। ਸਾਧ ਸੰਗਤ, ਹੁਣ ਕੀ ਹੋ ਰਿਹਾ ਹੈ? ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਪੰਜ ਸਿੰਘ ਸਾਹਿਬਾਂ ਦੇ ਸਹਿਯੋਗ ਨਾਲ ਉੱਥੋਂ ਹੁਕਮ ਜਾਰੀ ਕੀਤੇ। ਹੁਕਮ ਜਾਰੀ ਕਰਕੇ ਕੋਈ ਤਨਖਾਹਾਂ ਲਾਈਆਂ, ਸਜ਼ਾ ਲਾਈ, ਉਹ ਸਜ਼ਾ ਵੀ ਭੁਗਤ ਲਈ, ਗੁਨਾਹ ਵੀ ਸਵੀਕਾਰ ਕਰ ਲਏ। ਪਰ ਸਵੀਕਾਰ ਕਰਨ ਤੋਂ ਬਾਅਦ ਕੁਝ ਲੋਕਾਂ ਦੀ ਐਸੀ ਖੋਟੀ ਸਲਾਹ ਕਾਰਨ ਇਹ ਬਾਦਸ਼ਾਹੀ ਦਾ ਚੱਕਿਆ ਹੋਇਆ ਮਨ ਆਕੀ ਹੋ ਗਿਆ ਵੀ ਨਹੀਂ, ਅਸੀਂ ਤਾਂ ਜੀ ਐਵੇਂ ਹੀ ਉਦੋਂ ਮੰਨ ਗਏ ਸੀਗੇ ਅਸੀਂ ਗੁਨਾਹ ਕੀਤਾ ਥੋੜ੍ਹੀ ਹੈ। ਆਪਣੀ ਭੁੱਲ ਬਖਸ਼ਾ ਕੇ ਵੀ ਉਸੇ ਭੁੱਲ ਤੇ ਫਿਰ ਅੜ ਗਏ ਵੀ ਨਹੀਂ, ਅਸੀਂ ਤਾਂ ਇਹ ਭੁੱਲ ਕੀਤੀ ਹੋਈ ਨਹੀਂ। ਉਹ ਭਲਿਓ, ਤੁਹਾਨੂੰ ਅਕਾਲ ਤਖਤ ਸਾਹਿਬ ਨੇ ਬਖਸ਼ਣ ਵਾਸਤੇ ਇੱਕ ਰਾਹ ਦਿੱਤਾ ਹੈ ਤੇ ਤੁਸੀਂ ਫਿਰ ਉਸੇ ਅਕਾਲ ਤਖਤ ਸਾਹਿਬ ਤੋਂ ਮੁਨਕਰ ਹੋ ਰਹੇ ਹੋ। ਫਿਰ ਉੱਥੋਂ ਜਿਹੜੀਆਂ ਹਦਾਇਤਾਂ ਦਿੱਤੀਆਂ ਉਹਦੀ ਉਲੰਘਣਾ ਕਰ ਦਿੱਤੀ। ਤੁਸੀਂ ਹਿਸਾਬ ਲਾਓ, ਜਿਹੜੀ ਸੱਤ ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਨੇ ਬਣਾਈ, ਉਹਨੇ ਕਿਤੇ ਹੋਰ ਕਿਸੇ ਸਟੇਟ ਦੀ ਜਾ ਕੇ ਥੋੜ੍ਹਾ ਭਰਤੀ ਕਰਨੀ ਸੀ ਜਾਂ ਕਿਸੇ ਹੋਰ ਦੇਸ਼ 'ਚ ਜਾ ਕੇ ਭਰਤੀ ਕਰ ਲੈਣੀ ਸੀ। ਇਹ ਇੱਕ ਜਮਾਤ ਬਣੀ ਹੈ, ਸਿੱਖਾਂ ਦੀ ਇੱਕ ਜਮਾਤ ਬਣੀ ਜਿਹਨੂੰ ਅਸੀਂ ਰਾਜਨੀਤਿਕ ਦਰਜਾ ਦਿੱਤਾ, ਤੇ ਉਹਨੇ ਸਿੱਖਾਂ ਦੀ ਇੱਥੋਂ ਹੀ ਭਰਤੀ ਕਰਨੀ ਸੀ, ਜਾਂ ਇਸ ਜਮਾਤ ਵਿੱਚ ਹੋਰ ਵੀ ਕਿਸੇ ਕੌਮ ਦਾ ਨੁਮਾਇੰਦਾ ਆਉਣਾ ਚਾਹੁੰਦਾ ਤੇ ਉਹਨੂੰ ਵੀ ਭਰਤੀ ਕਰ ਲੈਣਾ ਸੀ। ਨਹੀਂ, ਉਹਨਾਂ ਤੋਂ ਆਕੀ ਹੋ ਕੇ ਵੀ ਨਹੀਂ, ਅਸੀਂ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਇਆ ਉਸ ਕਮੇਟੀ ਨੂੰ ਨਹੀਂ ਮੰਨਦੇ, ਅਸੀਂ ਤਾਂ ਆਪੇ ਹੀ ਭਰਤੀ ਕਰਾਂਗੇ। ਤੇ ਫਿਰ ਅਕਾਲ ਤਖਤ ਸਾਹਿਬ ਨੇ ਕਿਹਾ, ਜਥੇਦਾਰ ਸਾਹਿਬ ਨੇ ਫਿਰ ਕਿਹਾ ਕਿ ਨਹੀਂ ਭਾਈ, ਇਹ ਭਰਤੀ ਅਕਾਲ ਤਖਤ ਸਾਹਿਬ ਵੱਲੋਂ ਹੋਏ ਹੁਕਮ ਅਨੁਸਾਰ ਹੀ ਹੋਵੇਗੀ। ਤੇ ਫਿਰ ਕੁਝ ਨੁਮਾਇੰਦੇ ਮੂਹਰੇ ਆਕੜ ਗਏ, ਕਹਿੰਦੇ ਨਹੀਂ ਜੀ, ਅਸੀਂ ਤਾਂ ਤੀਹ ਲੱਖ ਭਰਤੀ ਕਰ ਲਈ, ਅਸੀਂ ਤੇ ਬਹੁਤ ਅੱਗੇ ਲੰਘ ਗਏ। ਹੁਣ ਭਾਈ ਕਿਸੇ ਦੀ ਜ਼ਮੀਨ ਤੇ ਕੋਈ ਕਬਜ਼ਾ ਕਰ ਲਵੇ ਤੇ ਫਿਰ ਜਦੋਂ ਫਰਮਾਨ ਹੋ ਜਾਵੇ ਵੀ ਇਹ ਜ਼ਮੀਨ ਤੇਰੀ ਨਹੀਂ, ਤੂੰ ਛੱਡ ਦੇ, ਅਸਲੀ ਮਾਲਕ ਜਿਹੜਾ ਜ਼ਮੀਨ ਦਾ ਹੈ ਉਹ ਜ਼ਮੀਨ ਦੇ ਉੱਪਰ ਕਾਸ਼ਤਕਾਰੀ ਕਰੇਗਾ। ਤੇ ਜੇ ਗੁਨਾਹਗਾਰ ਕਵੇ, ਕਬਜ਼ੇਦਾਰ ਕਵੇ ਜਿਹਨੇ ਝੂਠਾ ਕਬਜ਼ਾ ਕੀਤਾ ਹੋਇਆ ਹੈ ਵੀ ਮੇਰੀ ਤਾਂ ਦੀ ਫਸਲ ਕਿੱਡੀ ਕਿੱਡੀ ਹੋ ਗਈ, ਮੈਂ ਹੁਣ ਕਿਵੇਂ ਛੱਡ ਕਬਜ਼ਾ ਛੱਡ ਦਿਆਂ, ਇਹ ਕੋਈ ਬਹਾਨਾ ਤਾਂ ਹੈ ਨਹੀਂ। ਸੋ ਇਸ ਵਾਸਤੇ ਅੱਗੇ ਇਸ ਪਾਸੇ ਵੱਧਦਿਆਂ ਵੱਧਦਿਆਂ ਫਿਰ ਗੁੱਸਾ ਕਿਹਦੇ ਕੱਢਦੇ ਨੇ ਕਿ ਜਿਨ੍ਹਾਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਣ ਵੇਲੇ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਖੜੇ ਹੋਣ ਵਾਲੇ ਹੋਰ ਜਥੇਦਾਰ ਕਿਹੜੇ ਆ, ਫਿਰ ਉਹਨਾਂ ਤੇ ਗੁੱਸਾ ਕੱਢਣਾ ਸ਼ੁਰੂ ਕਰ ਦਿੱਤਾ। ਅਸੀਂ ਮੰਨਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸ਼੍ਰੋਮਣੀ ਸੰਸਥਾ ਹੈ, ਜਥੇਦਾਰ ਸਾਹਿਬ ਨੂੰ ਤੁਸੀਂ ਹਟਾਉਣਾ ਵੀ ਹੈ ਤੇ ਉਹਦੇ ਵੀ ਕੁਝ ਅਸੂਲ ਨੇ, ਤੁਸੀਂ ਜਲੀਲ ਕਰੋ, ਉਹਦੇ ਤੇ ਕਮੇਟੀਆਂ ਬਣਾਓ, ਉਹਦੀ ਨਿੱਜੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਸਾਰੇ ਨੁਕਸ ਕੱਢੋ। ਲਾਉਣ ਵੇਲੇ ਤਾਂ ਕੁਝ ਨਹੀਂ ਦਿਸਦਾ, ਪਰ ਜਦੋਂ ਕੋਈ ਗੱਲ ਸਾਹਮਣੇ ਆ ਜਾਵੇ ਵੀ ਇਹ SikhPanth ਦੀ ਗੱਲ ਕਰਨਗੇ, ਸਾਡੀ ਮਨਮਰਜ਼ੀ ਨਹੀਂ ਚੱਲਣ ਦੇਣਗੇ, ਤੇ ਫਿਰ ਉਹਨਾਂ ਨੂੰ ਜਦੋਂ ਮਰਜ਼ੀ ਦੋ ਬੰਦੇ ਤਿੰਨ ਬੰਦੇ ਹਟਾ ਦੇਣ। ਹਾਲਾਂਕਿ ਸਮੁੱਚੀ ਐਗਜ਼ੈਕਟਿਵ ਤਾਂ ਇਹਦੇ ਹੱਕ ਵਿੱਚ ਹੀ ਨਹੀਂ ਸੀ ਵੀ ਇਹ ਫੈਸਲਾ ਲਓ, ਪਰ ਫਿਰ ਵੀ ਲਿਆ। ਇਹ ਟਕਰਾਅ ਕਿਹਦੇ ਨਾਲ ਹੋ ਰਿਹਾ? ਹੁਣ ਕੱਲ੍ਹ ਨੂੰ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਆ ਕੇ ਕਹਿਣਗੇ ਕਿ ਭਾਈ ਤੁਸੀਂ ਇਹ ਗਲਤ ਕਰ ਰਹੇ ਆ, ਫਿਰ ਉਹਨੂੰ ਵੀ ਹਟਾ ਦਿਓ।
ਤੇ ਜੇ ਹਟਾਓ ਵੀ ਨਾ ਤੇ ਮਨਮਾਨੀ ਵੀ ਕਰੀ ਜਾਓ ਤੇ ਉਹ ਕਾਹਦੇ ਲਈ ਉੱਥੇ ਬੈਠਾ ਰਹੇਗਾ? ਬੰਦਾ ਹੀ ਹੈ ਨਾ। ਉਹਨੂੰ ਤੁਸੀਂ ਸ਼ਕਤੀ ਦਿੱਤੀ ਅਕਾਲ ਤਖਤ ਦੇ ਅਸੂਲਾਂ ਮੁਤਾਬਕ, ਤੇ ਜੇ ਅਸੂਲਾਂ ਨੂੰ ਨਹੀਂ ਮੰਨੋਗੇ ਤੇ ਉਹ ਪਾਸੇ ਹੋ ਜਾਏਗਾ, ਠੀਕ ਹੈ ਭਾਈ ਤੁਸੀਂ ਮਨਮਰਜ਼ੀ ਕਰ ਲਓ। ਤੇ ਜੇ ਮਨਮਰਜ਼ੀ ਹੁੰਦੀ ਰਹੇਗੀ ਤੇ ਫਿਰ ਇਹ ਕਲਗੀਧਰ ਮਹਾਰਾਜ ਦਾ ਥਾਪਿਆ ਹੋਇਆ ਖਾਲਸਾ ਪੰਥ ਹੈ। ਸਾਧ ਸੰਗਤ, ਇਹ ਪੰਥ ਦੇ ਤਖਤ ਨੇ, ਕਿਸੇ ਵਿਅਕਤੀ ਦੇ, ਕਿਸੇ ਜਮਾਤ ਦੇ ਨਹੀਂ ਹਨ। ਤੇ ਜੇ ਉਹਨਾਂ ਦੀ ਇਸ ਤਰ੍ਹਾਂ ਹੀ ਅਵਗਿਆ ਹੋਵੇਗੀ, ਉੱਥੋਂ ਹੋਏ ਹੋਏ ਹੁਕਮਾਂ ਦੀ ਅਵਗਿਆ ਹੋਵੇਗੀ, ਤੇ ਫਿਰ ਇਹ ਖਾਲਸਾ ਪੰਥ ਆਪ ਮੁਹਾਰਾ ਹੋ ਜਾਏਗਾ। ਤੇ ਫਿਰ ਗੁਨਾਹਗਾਰ ਲੋਕ ਕਹਿਣਗੇ ਕਿ ਹਾਲਾਤ ਵਿਗੜ ਰਹੇ ਨੇ ਜੀ, ਹਾਲਾਤ ਵਿਗਾੜਨ ਵਾਲਾ ਕੋਈ ਹੋਰ ਹੈ। ਨਹੀਂ, ਸਾਨੂੰ ਸਮਾਂ ਰਹਿੰਦਿਆਂ ਹੀ ਸਾਰੀਆਂ ਗੱਲਾਂ ਵਿਚਾਰਨੀਆਂ ਚਾਹੀਦੀਆਂ। ਕੇਵਲ ਪੰਥ ਪੰਜਾਬ ਵਿੱਚ ਹੀ ਨਹੀਂ, ਪੰਜਾਬ ਸਾ- ਸਾਰੀ ਦੁਨੀਆ ਵਿੱਚ ਸਿੱਖ ਪੰਥ ਵਸਿਆ ਹੋਇਆ ਹੈ। ਤੇ ਜਿੱਥੇ ਵੀ ਸਿੱਖ ਪੰਥ ਵਸਿਆ ਹੋਇਆ ਹੈ, ਸ੍ਰੀ ਅਕਾਲ ਤਖਤ ਸਾਹਿਬ ਉਹਨਾਂ ਲਈ ਵੀ ਓਨਾ ਹੀ ਸਾਧ ਸੰਗਤ ਜੀ ਪਾਵਰਫੁੱਲ ਹੈ, ਓਨਾ ਹੀ ਸ਼ਰਧਾ ਦਾ ਪ੍ਰਤੀਕ ਹੈ। ਤੇ ਜੇ ਉਸ ਸ਼ਰਧਾ ਨੂੰ ਸੱਟ ਵੱਜਦੀ ਹੈ ਤਾਂ ਸਾਰੀ ਦੁਨੀਆ ਦੇ ਸਿੱਖਾਂ ਦੇ ਮਨਾਂ ਨੂੰ ਸੱਟ ਵੱਜਦੀ ਹੈ। ਇਸ ਕਰਕੇ ਦਾਸ ਕਿਸੇ ਵਿਅਕ- ਵਿਅਕਤੀ ਵਿਸ਼ੇਸ਼ ਵਾਸਤੇ ਨਹੀਂ ਕਹਿ ਰਿਹਾ, ਪਰ ਜੋ ਸਮੁੱਚੇ ਰੂਪ ਵਿੱਚ ਹਾਲਾਤ ਬਣਦੇ ਜਾ ਰਹੇ ਨੇ, ਇਹ ਬਹੁਤ ਆਪਾ ਧਾਪੀ ਦੇ ਹਾਲਾਤ ਪੈਦਾ ਹੋ ਜਾਣਗੇ, ਜਿਹਦੇ ਵਿੱਚ ਸਾਡਾ ਆਪਣਾ ਹੀ ਭਰਾ ਮਾਰੂ ਯੁੱਧ ਪੈਦਾ ਹੋ ਜਾਏਗਾ, ਸਾਡਾ ਆਪਣਾ ਹੀ ਬਹੁਤ ਨੁਕਸਾਨ ਹੋ ਜਾਊ। ਆਪਾਂ ਤੇ ਬਹੁਤ ਕੁਝ ਹਲੇ ਕਰਨਾ ਹੈ। ਸਾਧ ਸੰਗਤ ਜੀ, ਸਿੱਖ ਪੰਥ ਦੇ ਬੜੇ ਮਸਲੇ ਨੇ, ਸਿੱਖ ਪੰਥ ਨੂੰ ਅੱਗੇ ਵਧਣਾ ਚਾਹੀਦਾ ਹੈ। ਸਿੱਖ ਪੰਥ ਦੇ ਵਿਕਾਸ ਲਈ, ਪ੍ਰਚਾਰ ਲਈ, ਸੰਚਾਰ ਲਈ ਸਾਨੂੰ ਬਹੁਤ ਅੱਗੇ ਵਧਣਾ ਚਾਹੀਦਾ ਹੈ। ਅਸੀਂ ਕਿੱਥੇ ਪਹੁੰਚੇ ਹਾਂ? ਸਾਡੀਆਂ ਵੱਡੀਆਂ ਵੱਡੀਆਂ ਸੰਸਥਾਵਾਂ, ਸੰਪਰਦਾਵਾਂ ਸਾਧ ਸੰਗਤ ਜੀ ਇਸੇ ਕਰਕੇ ਹੀ ਪਛੜ ਰਹੀਆਂ ਕਿ ਸ- ਅਸੀਂ ਮੂਲ ਤੋਂ ਮੁੱਢ ਤੋਂ ਹੀ ਪਛੜ ਰਹੇ ਹਾਂ। ਜਿਹੜਾ ਪੰਜਾਬ ਦੇ ਵਿੱਚ ਸਿੱਖੀ ਦਾ ਪ੍ਰਚਾਰ ਸੀ, ਕਿੱਧਰ ਗਿਆ ਉਹ? ਕੋਈ ਇੱਕ ਬੰਦਾ ਉਹਦਾ ਦੋਸ਼ੀ ਹੈ, ਗੁਨਾਹਗਾਰ ਹੈ? ਨਹੀਂ, ਆਪਾਂ ਸਾਰੇ ਹੀ ਰਲ ਕੇ ਕਹੀ ਚੱਲੋ ਕਿ ਇੱਥੇ ਨਸ਼ਿਆਂ ਦਾ ਭਰਮਾਰ ਹੈ, ਇੱਥੇ ਨਸ਼ਿਆਂ ਦੇ ਵਿੱਚ ਸਾਡੀ ਜ਼ਿੰਦਗੀ, ਸਾਡੀ ਜਵਾਨੀ ਰੁਲ ਗਈ, ਕੌਣ ਜ਼ਿੰਮੇਵਾਰ ਹੈ? ਜਦੋਂ ਅਸੀਂ ਘਰਾਂ 'ਚ ਜਾ ਕੇ ਉਹਨਾਂ ਮਾਵਾਂ ਨੂੰ, ਜਿਨ੍ਹਾਂ ਦੀ ਮਾਵਾਂ ਵਿੱਚ ਗੋਦਾਂ ਦੇ ਵਿੱਚ ਬਾਲ ਖੇਡਦੇ ਨੇ, ਉਹਨਾਂ ਨੂੰ ਕਹਿਣਾ ਹੀ ਨਹੀਂ ਕਿ ਤੁਸੀਂ ਇਹਨਾਂ ਬੱਚਿਆਂ ਨੂੰ ਸਾਬਤ ਸੂਰਤ ਰੱਖਣਾ ਹੈ, ਮਾਤਾ ਬਾਣੀ ਪੜ੍ਹਨੀ ਹੈ, ਇਹਨਾਂ ਬੱਚਿਆਂ ਨੂੰ ਗੋਦ ਵਿੱਚ ਲੈ ਕੇ ਤੁਸੀਂ ਮੂਲ ਮੰਤਰ ਦਾ ਜਾਪ ਕਰਨਾ ਹੈ, ਜਪਜੀ ਸਾਹਿਬ ਪੜ੍ਹਨਾ ਹੈ। ਕੌਣ ਵਾਲਾ ਕਹਿਣ ਵਾਲਾ ਤਾਂ ਰਿਹਾ ਹੀ ਕੋਈ ਨਹੀਂ ਭਾਈ। ਤੋ ਇਸ ਵਾਸਤੇ ਜੇ ਫਿਰ ਗੁਨਾਹਗਾਰ ਕਿਹਨੂੰ ਮੰਨਾਂਗੇ? ਉਹਨਾਂ ਨੂੰ ਮੰਨਾਂਗੇ? ਨਹੀਂ, ਇਹ ਸਾਨੂੰ ਸਾਰਿਆਂ ਨੂੰ, ਜਿਨ੍ਹਾਂ ਨੂੰ ਮਹਾਰਾਜ ਨੇ ਇਹ ਸੁਮੱਤ ਦਿੱਤੀ ਹੈ, ਸੋਝੀ ਦਿੱਤੀ ਹੈ, ਵਿੱਦਿਆ ਦਿੱਤੀ ਹੈ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਰਲ ਕੇ ਹੰਭਲਾ ਮਾਰੀਏ, ਧਰਮ ਦਾ ਪ੍ਰਚਾਰ ਕਰਨ ਵਾਸਤੇ ਉਦਮ ਕਰੀਏ, ਉਪਰਾਲਾ ਕਰੀਏ। ਜਿਹੜਾ ਸਾਡਾ ਹਰ ਪਿੰਡ ਪਿੰਡ ਦੇ ਵਿੱਚ ਇਹ ਪ੍ਰਚਾਰ ਦੀ ਸਾਧ ਸੰਗਤ ਜੀ ਲਹਿਰ ਪੈਦਾ ਹੋਵੇ, ਤਾਂ ਹੀ ਇਹ ਧਰਮ ਦੇ ਨਾਂ ਦੇ ਉੱਪਰ ਹੀ ਸਾਧ ਸੰਗਤ ਜੀ ਆਪਾਂ ਬਹੁਤ ਵੱਡੀ ਕਾਮਯਾਬੀ ਪੈਦਾ ਕਰ ਸਕਦੇ ਹਾਂ। ਜੇ ਧਰਮ ਨਾ ਰਿਹਾ, ਜੇ ਸਾਡੇ ਕੋਲੇ ਆਪਣੇ ਧਰਮ ਦੀਆਂ ਰਵਾਇਤਾਂ ਨਾ ਰਹੀਆਂ, ਅਕਾਲ ਤਖ਼ਤ ਸਾਹਿਬ ਦੇ ਹੁਕਮ ਤੋਂ ਹੀ ਆਕੀ ਹੋ ਗਏ, ਤੇ ਫਿਰ ਤਾਂ ਸਾਡਾ ਨੁਕਸਾਨ ਹੀ ਹੋਵੇਗਾ, ਸਾਡਾ ਨਿੱਜੀ ਤੌਰ ਤੇ ਵੀ ਹੋਵੇਗਾ ਤੇ ਕੌਮੀ ਤੌਰ ਤੇ ਵੀ ਹੋਵੇਗਾ। ਇਸ ਕਰਕੇ ਇਸ ਸਾਰੇ ਗੁਨਾਹ ਤੋਂ ਬਚਣ ਦੀ ਲੋੜ ਹੈ। ਜਿਹੜੇ ਕੁਝ ਚੰਦ ਚੰਦ ਬੰਦੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ, ਉਹ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਸਾਹਮਣੇ ਆਪਣੀ ਬੁੱਧੀ ਨੂੰ ਸ੍ਰੇਸ਼ਟ ਮੰਨ ਕੇ ਬੈਠੇ ਹੈ, ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਬੇਨਤੀ ਹੈ, ਭਰਾਵੋ, ਇਹ ਬੁੱਧੀਆਂ ਕਈ ਵਾਰ ਆਈਆਂ, ਕਈ ਵਾਰ ਗਈਆਂ, ਪਰ ਸਮਾਂ ਬਤੀਤ ਹੋਣ ਤੋਂ ਬਾਅਦ ਪਛਤਾਵੇ ਤੋਂ ਬਿਨਾਂ ਹੱਥ ਵਿੱਚ ਕੁਝ ਨਹੀਂ ਰਹਿਣਾ। ਅੱਜ ਸਮਾਂ ਹੈ ਕਿ ਅਸੀਂ ਆਪਣੀ ਬੁੱਧੀ ਛੱਡ ਕੇ ਮਨ ਕੀ ਮਤ ਤਿਆਗੋ ਹਰ ਜਨ, ਇਹ ਬਾਤ ਕਠੈਣੀ ਜਿਹੜੀ ਕਠਨ ਲੱਗਦੀ ਹੈ ਨਾ ਗੱਲ, ਇਹਨੂੰ ਛੱਡ ਕੇ ਗੁਰੂ ਕੀ ਮੱਤ ਨੂੰ ਗ੍ਰਹਿਣ ਕਰ ਲਈਏ। ਸਤਿਗੁਰੂ ਪਾਤਸ਼ਾਹ ਦੀ ਬਾਣੀ ਦੇਖੋ ਸਾਨੂੰ ਕੀ ਉਪਦੇਸ਼ ਕਰ ਰਹੀ ਹੈ। ਇਹੋ ਜਿਹੇ ਕਾਇਮ ਮੁਕਾਮ ਸਾਨੂੰ ਸਾਧ ਸੰਗਤ ਜੀ ਤਖਤ ਬਖਸ਼ੇ ਨੇ ਮਹਾਰਾਜ ਨੇ। ਭਗਤ ਜੀ ਕਹਿ ਰਹੇ ਨੇ ਕਿ ਉੱਥੇ ਜਿਹੜੀ ਪਾਤਸ਼ਾਹੀ ਹੈ ਨਾ, ਉਹ ਖਤਮ ਹੋਣ ਵਾਲੀ ਨਹੀਂ। ਦੁਨੀਆ ਦੇ ਵਿੱਚ ਤੇ ਚਾਰ ਵੋਟਾਂ ਘਟ ਜਾਣ, ਪਾਤਸ਼ਾਹੀ ਖਤਮ ਹੋ ਜਾਂਦੀ ਹੈ। ਦੂਸਰੀ ਸਟੇਟ ਦਾ ਰਾਜਾ ਆ ਕੇ ਦੂਸਰੇ ਦੇਸ਼ ਦਾ ਹਮਲਾ ਕਰ ਦੇਵੇ, ਕਬਜ਼ਾ ਕਰ ਲਵੇ, ਤੇ ਪਹਿਲੇ ਕਾਬਜ ਬੰਦੇ ਦੀ ਪਾਤਸ਼ਾਹੀ ਖਤਮ ਹੋ ਜਾਂਦੀ ਹੈ।